ਪੰਜ ਸੱਤ ਮਿੰਟ ਲੇਟ ਹੋ ਗਏ ਆਪਾਂ।
ਇਹ ਚਾਬਾ ਬੇਟਾ, ਚਾਬਾ। ਉਹ ਜਿਹੜਾ ਮ- ਜਿਹੜੇ ਬੱਚੇ ਸੀ, ਉਹਦਾ ਨਾਂ ਕੀ ਸੀ?
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਇੱਕ ਜਿਹੜਾ ਸੀਗਾ ਬੰਦੇ ਦੀ ਡੈਥ ਹੋਈ ਹੈ, ਮਾਈਸਰ ਰੋਡ ਤੇ ਐਕਸੀਡੈਂਟ ਹੋਇਆ ਅੱਜ।
ਹੂੰ ਹੂੰ
ਉਹਦੇ ਸੰਬੰਧ 'ਚ ਅਸੀਂ ਦੋ ਬੰਦੇ ਹੀ, ਜਿਹੜਾ ਡਰਾਈਵਰ ਸੀ ਉਹ ਵੀ ਦਾਖਲ ਆ, ਤੇ ਦੂਜੇ ਜਿਹੜੇ ਸੀਗੇ ਉਹ ਦੋ ਬੱਚੇ ਰਜਿੰਦਰਾ ਦੇ ਰੈਫਰ ਕਰੇ ਨੇ।
ਹੂੰ ਰੈਫਰ ਕਰੇ ਨੇ। ਇਹਨਾਂ ਦੀ ਕੋਈ ਜਾਣ ਪਛਾਣ ਕਰੀ ਹੈ ਵੀ ਕਿੱਥੇ ਦੇ ਵਿਅਕਤੀ ਨੇ ਇਹ ਕੁਝ?
ਚਾਬੇ ਪਿੰਡ ਦੇ ਦੱਸ ਨੇ, ਚਾਬੇ।
ਹਾਂਜੀ?
ਚਾਬਾ ਪਿੰਡ ਦੇ।
ਚਾਬਾ ਪਿੰਡ ਦੇ ਨੇ।
ਹਾਂ, ਜਿਹੜੇ ਮ੍ਰਿਤਕ ਸੀ ਚਾਬੇ ਪਿੰਡ ਦਾ।
ਇਹਨਾਂ ਦੀਆਂ ਵੀ ਕੋਈ ਲੱਗੀਆਂ ਸੱਟਾਂ ਵਗੈਰਾ ਕੋਈ?
ਕਿੰਨਾ ਦੀ?
ਇਹਨਾਂ ਦੀ ਗੱਡੀ ਚਾਲਕ ਵਾਲਿਆਂ ਦੇ।
ਇਹ ਗੱਡੀ ਚਾਲਕ ਦਾ ਸਮਾਣੇ ਦਾ, ਜਿਹੜਾ ਮ੍ਰਿਤਕ ਸੀ ਉਹ ਚਾਬੇ ਦਾ ਸੀ।
ਠੀਕ।
ਹਾਂ, ਸੱਟਾਂ ਸੁੱਟਾਂ ਦੇ ਲੱਗੀਆਂ ਇਹਨਾਂ ਦੇ।
ਜਿਹੜਾ ਗੱਡੀ ਚਾਲਕ ਹੈ ਜੀ, ਉਹਨਾਂ ਦੇ ਨਾਮ ਕੀ ਨੇ ਜੀ?
ਭਰਤ ਸਿੰਘ, ਭਰਤ ਦੱਸਿਆ, ਭਰਤ ਸ਼ਰਮਾ ਸਾਨੂੰ ਰਜਿੰਦਰ ਸਿੰਘ।
ਠੀਕ ਹੈ।
ਆਨੰਦ ਕਲੋਨੀ, ਜਿਹੜੀ ਵੜੈਚ ਕਲੋਨੀ ਨਾਲ ਆ।
ਠੀਕ ਠੀਕ ਹੈ।
ਇੱਕ ਨਾਲ ਇਹਦੇ ਜਿਹੜਾ ਪਾਰਸਪ੍ਰੀਤ ਨਾਲ ਸੀਗਾ।
ਹੂੰ
ਜਿਹੜਾ ਮ੍ਰਿਤਕ ਸੀਗਾ ਹੰਸਰਾਜ ਜਾਂ ਪਿਆਰਾ ਲਾਲ, ਉੱਥੋਂ ਦਾ ਚਾਬੇ ਦਾ।
ਹੂੰ
ਦੋ ਬੱਚੇ ਹੀ ਨਾਲ, ਇੱਕ ਨਵਜੋਤ ਸਿੰਘ ਜਸ਼ਨ, ਉਹ ਰਜਿੰਦਰਾ ਰੈਫਰ ਕੀਤਾ।
ਠੀਕ ਹੈ। ਇਹ ਮੋਟਰਸਾਈਕਲ ਤੇ ਗੱਡੀ ਦੀ ਟੱਕਰ ਹੋਈ ਹੈ ਜੀ?
ਹਾਂਜੀ, ਕਾਰ ਦੇ।
ਠੀਕ ਹੈ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
एक सौ बारह पे कॉल आई, हम गोला से आए हैं और हमारे से पहले ही पंजाब वाली एम्बुलेंस और ये चौकी वाले ने उनको गोला उसमें उसमें क्या नाम अपना समाना उसमें भेज दिया है।
इसमें कौन किस किस का एक्सीडेंट हुआ है, का चीज़ का?
सरकारी हॉस्पिटल। वो तो ये कार और इस मोटरसाइकिल का एक्सीडेंट है।
हाँ।
वो पता तो अपने वहाँ जाके ही लगेगा।
किसी को डेथ वगैरह सुनने में आ रहा है, कुछ लगा पता जी?
वो कह रहे हैं जी एक बंदे की डेथ।
ਇੱਕ ਬੰਦਾ ਤੇ ਇੱਕ ਬੱਚਾ ਜੀ।
ठीक।
ਠੀਕ ਹੈ।
ਠੀਕ ਹੈ।
ਡਾਕਟਰ ਸਾਹਿਬ, ਹੁਣ ਦੋ ਮਿੰਟ ਪਹਿਲਾਂ ਹਾਦਸਾ ਹੋਇਆ ਹੈ ਤੇ ਤੁਹਾਡੇ ਕੋਲ ਕੇਸ ਆਇਆ ਹੈ, ਕੀ ਕੀ ਪੋਜੀਸ਼ਨ ਹੈ ਇਸ ਟਾਈਮ ਜੀ?
ਹਾਂਜੀ। ਹਾਂਜੀ, ਦੋ ਬੱਚੇ ਸਾਡੇ ਕੋਲ ਆਏ ਸੀ।
ਹੂੰ।
ਦੋਨੋਂ ਬੱਚੇ ਸਿੱਕ ਸੀਗੇ ਤੇ ਅਸੀਂ ਰੈਫਰ ਕੀਤੇ ਰਜਿੰਦਰਾ ਹਸਪੀਟਲ ਪਟਿਆਲਾ। ਇੱਕ ਅ, ਜ਼ਿਆਦਾ ਹਾਲਤ ਖਰਾਬ ਸੀ।
ਜ਼ਿਆਦਾ ਹਾਲਤ ਖਰਾਬ ਹੈ ਜੀ? ਠੀਕ ਹੈ।
ਤੇ ਇੱਕ ਸਾਡੇ ਕੋਲ ਡੈੱਡ ਬੋਡੀ ਰਿਸੀਵ ਹੋਈ ਹੈ, ਉਹ ਵੀ ਆਰ ਐਸ ਆਈ ਹੈ।
ਠੀਕ ਹੈ ਜੀ।
ਅ, ਤੇ
ਇਹ ਐਂਬੂਲੈਂਸ ਜੀ ਆਪਣੀ ਲੈ ਕੇ ਆਈ ਹੈ ਕੋਈ?
ਇਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਆਈ ਹੈ।
ਪ੍ਰਾਈਵੇਟ ਲੈ ਕੇ। ਹੁਣ ਤੁਸੀਂ ਵੀ ਰੈਫਰ ਕਰਤੇ?
ਹਾਂਜੀ। ਹਾਂਜੀ, ਰੈਫਰ ਕੀਤੇ ਹੈ।
ਠੀਕ ਹੈ। ਉਹ ਦੂਸਰਾ ਕਲੀਅਰ ਹੈ ਜੀ, ਡੈਡ ਹੋ ਗਿਆ?
ਹਾਂਜੀ, ਉਹ ਡੈਡ।
ਠੀਕ, ਚਲੋ ਜੀ, thank you ਜੀ।